ਸਰ, ਜਿਵੇਂ ਤੁਸੀਂ ਹੁਣ ਬਾਦਲ ਧੜੇ ਦੀ ਗੱਲ ਕੀਤੀ ਹੈ, ਤਾਂ ਸਾਰਿਆਂ ਨਾਲੋਂ ਵੱਡਾ ਮੇਰਾ ਸਵਾਲ ਇਹ ਰਹੂਗਾ, ਜਦੋਂ ਪੰਥ ਦੇ ਵਿੱਚ ਸਭ ਤੋਂ ਕਹਿ ਲਈਏ ਮਰਿਆਦਾ ਦੀ ਕੋਈ ਉਲੰਘਣਾ ਹੁੰਦੀ ਹੈ ਜਾਂ ਮਰਿਆਦਾ ਦਾ ਘਾਣ ਕੀਤਾ ਜਾਂਦਾ ਜਾਂ ਪੰਥ ਵਿੱਚ ਕੋਈ ਵੀ ਵਿਵਾਦ ਹਨਾ ਸਿੜਦਾ, ਤਾਂ ਉਹ ਸਾਰਾ ਟੈਗ ਚੱਕ ਕੇ ਸੁਖਬੀਰ ਬਾਦਲ ਨੂੰ ਲਾ ਦਿੱਤਾ ਜਾਂਦਾ। ਕੀ ਇਹ ਪਹਿਲਾਂ ਸਾਰਾ ਸੋਚਿਆ ਹੁੰਦਾ ਵੀ ਜੇ ਕੋਈ ਘਟਨਾ ਵਾਪਰਦੀ ਹੈ, ਬਸ ਵੀ ਆਪਾਂ ਟੈਗ ਸੁਖਬੀਰ ਬਾਦਲ ਨੂੰ ਕਰਨਾ, ਕਿਉਂਕਿ ਹੋਰ ਕੋਈ ਲੱਭ ਨਹੀਂ ਰਿਹਾ, ਇਹ ਘੜੀ ਮਥੀ ਹੋਈ ਹੈ ਸਾਰੀ?
ਦੇਖੋ, ਇਹ ਜਿਹੜਾ ਤੁਸੀਂ ਸਵਾਲ ਕਰਿਆ ਨਾ, ਇਹ ਇਨਸਾਨੀ ਸੁਭਾਅ ਹੈ। ਜਦ ਕੋਈ ਕਿਸੇ ਵਿਅਕਤੀ ਵਿਸ਼ੇਸ਼ ਦੀ ਚੜ੍ਹਾਈ ਹੁੰਦੀ ਹੈ ਜਾਂ ਕਿਸੇ ਕੰਪਨੀ ਦੀ ਚੜ੍ਹਾਈ ਹੁੰਦੀ ਹੈ, ਤਾਂ ਹਰ ਇੱਕ ਬੰਦਾ ਉਹਦੇ ਨਾਲ ਜੁੜਨਾ ਚਾਹੁੰਦਾ, ਤੇ ਜਦ ਚੜ੍ਹਾਈ ਨਹੀਂ ਹੁੰਦੀ, ਜਦ ਉਹਨਾਂ ਦਾ ਚੰਗਾ ਦੌਰ ਨਹੀਂ ਹੁੰਦਾ, ਤਾਂ ਸਾਰੇ ਆਪ ਸਭ ਤੋਂ ਪਹਿਲਾਂ ਆਪ ਦੇ ਕਰੀਬੀ ਉਸ ਵਿਅਕਤੀ ਵਿਸ਼ੇਸ਼ ਨੂੰ ਛੱਡ ਕੇ ਚਲੇ ਜਾਂਦੇ ਨੇ। ਉਹ ਭਾਵੇਂ ਪਰਿਵਾਰਾਂ ਦੀ ਗੱਲ ਹੈ, ਭਾਵੇਂ ਰਿਸ਼ਤੇਦਾਰੀਆਂ ਦੀ ਗੱਲ ਹੈ, ਭਾਵੇਂ ਬਿਜ਼ਨਸ ਦੀ ਗੱਲ ਹੈ, ਭਾਵੇਂ ਮੇਨ ਸਟ੍ਰੀਮ ਪੋਲਿਟਿਕਸ ਦੀ ਹੈ, ਭਾਵੇਂ ਪੰਥਕ ਪੋਲਿਟਿਕਸ ਦੀ ਗੱਲ ਹੈ, ਉਸ ਦੇ ਵਿੱਚ ਲਗਾਤਾਰ ਇਸੇ ਤਰੀਕੇ ਦਾ ਦੇਖਣ ਨੂੰ ਮਿਲਦਾ। ਤੇ ਸੁਖਬੀਰ ਸਿੰਘ ਬਾਦਲ ਅੱਜ ਬਹੁਤ ਮਾੜੇ ਦੌਰ ਦੇ ਵਿੱਚੋਂ ਗੁਜ਼ਰ ਰਹੇ ਨੇ, ਤੇ ਉਸੇ ਦੌਰਾਨ ਜਿਨ੍ਹਾਂ ਨੇ ਸੁਖਬੀਰ ਬਾਦਲ ਨੇ ਬਹੁਤ ਗਲਤੀਆਂ ਕੀਤੀਆਂ ਨੇ, ਵਾਰ-ਵਾਰ ਅਸੀਂ ਕਹਿ ਰਹੇ ਹਾਂ ਕਿ ਸੁਖਬੀਰ ਬਾਦਲ ਨੇ ਬਹੁਤ ਗਲਤੀਆਂ ਕੀਤੀਆਂ ਨੇ, ਪਰ ਸੁਖਬੀਰ ਬਾਦਲ ਦੀਆਂ ਉਹਨਾਂ ਗਲਤੀਆਂ ਦੇ ਵਿੱਚ ਜੋ ਅੱਜ ਬਾਗੀ ਧੜਾ, ਭਾਵੇਂ ਬੀਬੀ ਜਗੀਰ ਕੌਰ ਹੋਣ, ਭਾਵੇਂ ਪ੍ਰੇਮ ਸਿੰਘ ਚੰਦੂਮਾਜਰਾ ਹੋਣ, ਗੁਰਪ੍ਰਤਾਪ ਸਿੰਘ ਵਡਾਲਾ ਹੋਣ ਜਾਂ ਚਰਨਜੀਤ ਸਿੰਘ ਬਰਾੜ ਹੋਣ, ਉਹ ਸਾਰੇ ਲਗਾਤਾਰ ਨਾਲ ਸੀ। ਤੇ ਦੂਜੇ ਪਾਸੇ ਦਿੱਲੀ ਵਾਲੇ ਨੇ ਜਿਹੜੇ ਉਹ ਹਰਮੀਤ ਕਾਲਕਾ ਵੀ ਨਾਲ ਸੀ। ਤੇ ਹਾਂ, ਇੰਨਾ ਕੁ ਜ਼ਰੂਰ ਹੈ ਕਿ ਸਰਨਾ ਭਰਾ ਹੁਣ ਆ ਕੇ ਉਹਨਾਂ ਦੇ ਨਾਲ ਜੁੜੇ ਨੇ। ਤੇ ਇਸ ਤਰੀਕੇ ਦਾ ਇਹ ਇਨਸਾਨੀ ਸੁਭਾਅ ਦੀ ਗਿਰਾਵਟ ਹੈ, ਇਨਸਾਨੀ ਕਿਰਦਾਰਾਂ ਦੀ ਗਿਰਾਵਟ ਹੈ ਕਿ ਜਦ ਕਿਸੇ ਵਿਅਕਤੀ ਦਾ ਦੌਰ ਚੰਗਾ ਚੱਲ ਰਿਹਾ ਹੁੰਦਾ, ਉਸ ਦੇ ਨਾਲ ਹਜੂਮ ਦਾ ਹਜੂਮ ਹੁੰਦਾ, ਤੇ ਇਨਸਾਨ ਉਹੀ ਹੁੰਦੇ ਨੇ ਜਦ ਸੰਘਰਸ਼ ਦੇ ਵਿੱਚ ਹੁੰਦਾ, ਮਾੜੇ ਦੌਰ ਦੇ ਵਿੱਚ ਹੁੰਦਾ, ਜਦ ਉਹਦੇ ਨਾਲ ਖੜਦੇ ਨੇ। ਤੇ ਸੁਖਬੀਰ ਸਿੰਘ ਬਾਦਲ ਨੇ ਨੁਕਸਾਨ ਕੀਤੇ ਨੇ, ਕਿਉਂਕਿ ਹਮੇਸ਼ਾ ਇਹ ਮੰਨਿਆ ਜਾਂਦਾ ਕਿ ਸਮਾਜ ਦੇ ਵਿੱਚ ਜਦ ਵੀ ਕੁਝ ਮਾੜਾ ਹੁੰਦਾ ਜਾਂ ਚੰਗਾ ਹੁੰਦਾ, ਉਸ ਦੇ ਵਿੱਚ ਬਹੁਤ ਸਾਰੇ ਤੱਤ ਨੇ ਜਿਹੜੇ ਉਹ ਭੂਮਿਕਾ ਨਿਭਾਉਂਦੇ ਨੇ, ਤੇ ਸਭ ਤੋਂ ਵੱਡੀ ਭੂਮਿਕਾ ਮੌਜੂਦਾ ਸਰਕਾਰ ਦੀ ਹੁੰਦੀ ਹੈ। ਤੇ ਮੌਜੂਦਾ ਸਰਕਾਰ ਦੇ ਵਿੱਚ ਭਾਵੇਂ ਸਤਾਨਵੇਂ ਤੋਂ ਦੋ ਹਜ਼ਾਰ ਦੋ ਦੀ ਸਰਕਾਰ ਅਕਾਲੀ ਦਲ ਦੀ ਹੋਵੇ ਜਾਂ ਫਿਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦੀ ਸਰਕਾਰ ਹੋਵੇ, ਉਸ ਦੀ ਭੂਮਿਕਾ ਜ਼ਰੂਰ ਬਣਦੀ ਹੈ। ਸਿੱਖ ਮਰਿਆਦਾਵਾਂ ਦਾ ਘਾਣ ਜ਼ਰੂਰ ਹੋਇਆ ਹੋਇਆ ਹੋਏਗਾ ਸੁਖਬੀਰ ਬਾਦਲ ਦੇ ਕਾਰਜਕਾਲ ਦੌਰਾਨ, ਇਸ ਦੇ ਵਿੱਚ ਕੋਈ ਦੋਰਾਮਾ ਨਹੀਂ, ਪਰ ਪੰਜਾਬ ਅਤੇ ਪੰਥ ਦਾ ਸਾਰਾ ਨੁਕਸਾਨ ਸੁਖਬੀਰ ਬਾਦਲ ਨੇ ਕਰਤਾ। ਇਸ ਤਰੀਕੇ ਦੇ ਨਾਲ ਕੁਝ ਨਹੀਂ ਹੋ ਸਕਦਾ। ਸੁਖਬੀਰ ਬਾਦਲ ਦੇ ਜਿੰਨੀ ਮੰਨ ਲਓ ਕਿ ਸੌ ਪਰਸੈਂਟ ਕਿਸੇ ਚੀਜ਼ ਦਾ ਨੁਕਸਾਨ ਹੋਇਆ, ਤਾਂ ਉਸ ਦੇ ਵਿੱਚ ਜਿਹੜਾ ਮੁਖੀ ਸੀ ਉਹਦੀ ਵੀ ਜ਼ਿੰਮੇਵਾਰੀ ਸੀ। ਸੁਖਬੀਰ ਬਾਦਲ ਨੂੰ ਮੰਨ ਲਓ ਕਿ ਮੁਖੀ ਸੀ, ਤਾਂ ਉਹਦੇ ਵਿੱਚ ਸੱਠ ਪਰਸੈਂਟ ਉਹਦੀ ਭੂਮਿਕਾ ਹੋਵੇਗੀ, ਚਾਲੀ ਪਰਸੈਂਟ ਤਾਂ ਜਿਹੜੇ ਨਾਲ ਦੇ ਨੇ ਕੈਬਨਿਟ ਮੰਤਰੀ ਸੀ ਜਾਂ ਮੇਨ ਅਹੁਦਿਆਂ ਤੇ ਪਾਰਟੀ ਦੇ ਵਿੱਚ ਸੀ, ਤਾਂ ਉਹਨਾਂ ਦੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਤੇ ਅੱਜ ਸਾਰਾ ਜ਼ੋਰ ਇਸ ਚੀਜ਼ ਤੇ ਲੱਗਿਆ ਹੋਇਆ ਕਿ ਸਾਰਾ ਪੰਜਾਬ ਦਾ ਬਰਬਾਦੀ ਦਾ ਕਾਰਨ, ਪੰਥ ਦੀ ਬਰਬਾਦੀ ਦਾ ਕਾਰਨ ਸਿਰਫ ਤੇ ਸਿਰਫ ਸੁਖਬੀਰ ਬਾਦਲ ਹੈ। ਇਹ ਬੇਵਕੂਫੀਆਂ ਨੇ, ਸਿਰਫ ਤੇ ਸਿਰਫ ਸੁਖਬੀਰ ਬਾਦਲ ਨੂੰ ਬਦਨਾਮ ਕਰਨ ਦੇ ਲਈ ਕੀਤਾ ਜਾ ਰਿਹਾ। ਅਸੀਂ ਸੁਖਬੀਰ ਬਾਦਲ ਦੇ ਇੱਕ ਪ੍ਰਤੀਸ਼ਤ ਵੀ ਹਿਤੈਸ਼ੀ ਨਹੀਂ, ਨਾ ਹੀ ਅਸੀਂ ਇਹ ਕਹਿੰਦੇ ਹਾਂ ਕਿ ਐਸਜੀਪੀਸੀ ਤੇ ਜਾਂ ਅਕਾਲੀ ਦਲ ਤੇ ਕਿਸੇ ਇੱਕ ਪਰਿਵਾਰ ਜਾਂ ਇੱਕ ਵਿਅਕਤੀ ਵਿਸ਼ੇਸ਼ ਦਾ ਕਬਜ਼ਾ ਹੋਵੇ। ਇਸ ਦੇ ਵਿੱਚ ਬਿਲਕੁਲ ਵੀ ਪੱਖੀ ਨਹੀਂ। ਪਰ ਜਿਸ ਤਰੀਕੇ ਦੇ ਨਾਲ ਬਾਦਲ ਨੂੰ ਟਾਰਗੇਟ ਕਰਕੇ ਜਿਹੜੇ ਬੀਜੇਪੀ ਦੇ ਨੇੜਤਾ ਵਾਲੇ ਨੇ, ਜਿਹੜੇ ਆਰਐਸਐਸ ਦੇ ਨੇੜਤਾ ਵਾਲੇ ਨੇ, ਉਹ ਲਗਾਤਾਰ ਜ਼ੋਰ ਲਾ ਰਹੇ ਨੇ ਕਿ ਸੁਖਬੀਰ ਬਾਦਲ ਨੂੰ ਇਹ ਨਾ ਹੋਵੇ ਕਿ ਸੁਖਬੀਰ ਬਾਦਲ ਤੋਂ ਖਹਿੜਾ ਛਡਾਉਂਦੇ ਛਡਾਉਂਦੇ ਐਸਜੀਪੀਸੀ ਦੇ ਉੱਤੇ ਬੀਜੇਪੀ ਦਾ ਕਬਜ਼ਾ ਹੋਵੇ, ਜਾਂ ਜਿਸ ਤਰੀਕੇ ਦੇ ਨਾਲ ਅਸੀਂ ਦਿੱਲੀ ਦੇ ਵਿੱਚ ਦਿੱਲੀ ਕਮੇਟੀ ਦਾ ਰੂਪਰੇਖਾ ਅਸੀਂ ਦੇਖੀ ਹੈ, ਤਾਂ ਉਹਨਾਂ ਦੇ ਹਰਮੀਤ ਕਾਲਕਾ ਨੇ ਜਾਂ ਕਾਹਲੋਂ ਸਾਹਿਬ ਨੇ ਉਹ ਬੜੀ ਤਾਰੀਫ ਕਰਦੇ ਦਿਖਾਈ ਦਿੰਦੇ ਨੇ। ਜਿੱਥੇ ਬੀਜੇਪੀ ਫਸਦੀ ਹੈ, ਉਹਨਾਂ ਦਾ ਇੱਕ ਵੀ ਬਿਆਨ ਸਾਹਮਣੇ ਨਹੀਂ ਆਉਂਦਾ।